Mission Sahyog Organisation ਵੱਲੋਂ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਰੁੱਖ ਲਗਾਉਣ ਬਾਰੇ ਰੁੱਖ ਲਗਾਓ ਰੁੱਖ ਬਚਾਓ ਮੁਹਿੰਮ ਦੇ ਤਹਿਤ ਚਾਟੀਵਿੰਡ ਚੌਂਕ ਨਜ਼ਦੀਕ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਬੂਟੇ ਲਗਾਏ ਗਏ। ਇਸ ਮੌਕੇ ਆਰਗੇਨਾਈਜੇਸ਼ਨ ਦੇ ਪ੍ਰਧਾਨ ਗੁਰਦੀਪ ਸਿੰਘ ਰਾਜਨ ਅਤੇ ਮੀਤ ਪ੍ਰਧਾਨ ਰਾਜੇਸ਼ ਸਿਧਾਨਾ ਨੇ ਇਸ ਮੁਹਿੰਮ ਦੇ ਤਹਿਤ ਲਗਾਏ ਜਾ ਰਹੇ ਬੂਟਿਆਂ ਬਾਰੇ ਸੁਨੇਹਾ ਦਿੰਦੇ ਕਿਹਾ ਕਿ ਦਿਨੋ-ਦਿਨ ਵੱਧ ਰਹੇ ਪ੍ਰਦੂਸ਼ਣ ਤੇ ਕੰਟਰੋਲ ਕਰਨ, ਵਾਤਾਵਰਣ ਨੂੰ ਸ਼ੁੱਧ ਬਣਾਉਣ ਲਈ ਅਤੇ ਸ਼ਹਿਰ ਵਿੱਚ ਹਰਿਆਲੀ ਵਧਾਉਣ ਲਈ ਉਹਨਾਂ ਦੇ ਸੰਗਠਨ ਵੱਲੋਂ ਸ਼ਹਿਰ ਭਰ ਵਿੱਚ ਬੂਟੇ ਲਗਾਏ ਜਾ ਰਹੇ ਹਨ ਅਤੇ ਇਹਨਾਂ ਬੂਟਿਆਂ ਦੀ ਦੇਖਭਾਲ ਕਰਨਾ ਵੀ ਬਹੁਤ ਜ਼ਰੂਰੀ ਹੈ। ਇਸ ਦੇ ਲਈ ਇਹ ਬੂਟੇ ਲਗਾਉਣ ਤੋਂ ਬਾਅਦ ਇਹਨਾਂ ਦੇ ਬਚਾਅ ਲਈ ਟਰੀ ਗਾਰਡ ਵੀ ਲਗਾਏ ਜਾ ਰਹੇ ਹਨ। ਉਹਨਾਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਵੀ ਆਪਣੀ ਜ਼ਿੰਦਗੀ ਦੇ ਕਿਸੇ ਖਾਸ ਮੌਕੇ ਤੇ ਬੂਟੇ ਜ਼ਰੂਰ ਲਗਾਉਣ। ਇਸ ਮੌਕੇ ਕੁਲਦੀਪ ਠਾਕੁਰ, ਗੁਰਤੇਜ ਸਿੰਘ, ਮੋਂਟੀ ਆਨੰਦ, ਜਗਮੋਹਨ ਸ਼ਰਮਾ, ਅੰਮ੍ਰਿਤਪਾਲ ਸਿੰਘ, ਗੁਨੀਤ ਕੌਰ ਚਾਵਲਾ, ਮਨਜੀਤ ਕੌਰ ਅਤੇ ਗੁਰਲੀਨ ਕੌਰ ਸਣੇ ਸਾਰੇ ਮੈਂਬਰ ਮੌਜੂਦ ਸਨ।
ਇੱਕ ਰੁੱਖ 100 ਰੁੱਖ, ਇੱਕ ਰੁੱਖ 100 ਰੁੱਖ। ਰੁੱਖ ਲਗਾਓ, ਵਾਤਾਵਰਨ ਬਚਾਓ। ਰੁੱਖ ਲਗਾਓ, ਵਾਤਾਵਰਨ ਬਚਾਓ। ਰੁੱਖ ਲਗਾਓ, ਵਾਤਾਵਰਨ ਬਚਾਓ। ਰੁੱਖ ਲਗਾਓ, ਵਾਤਾਵਰਨ ਬਚਾਓ।
ਅਸੀਂ Mission Sahyog Organisation ਦੀ ਟੀਮ ਆ ਜੀ। ਮੇਰਾ ਨਾਮ ਗੁਰਦੀਪ ਸਿੰਘ ਰਾਜਨ ਹੈ। ਅਸੀਂ ਮਿਸ਼ਨ ਸਹਿਯੋਗ ਦੀ ਟੀਮ ਨੇ ਇਹ ਵੇਖਿਆ, ਸਮਝਿਆ ਇਸ ਗੱਲ ਨੂੰ ਕਿ ਅੱਜ ਜਿਹੜੀ ਗਲੋਬਲ ਵਾਰਮਿੰਗ ਦਾ ਖਤਰਾ ਵੱਧ ਰਿਹਾ, ਉਹਦੇ ਵਾਸਤੇ ਸਾਨੂੰ ਵਾਤਾਵਰਨ ਨੂੰ ਬਚਾਉਣ ਲਈ ਬਹੁਤ ਕੰਮ ਕਰਨ ਦੀ ਲੋੜ ਹੈ। ਔਰ ਇੱਕ ਨਾਅਰਾ ਪਹਿਲਾਂ ਦਿੱਤਾ ਜਾਂਦਾ ਸੀ, ਰੁੱਖ, ਕੁੱਖ ਤੇ ਧਰਤੀ ਜੇ ਬਚਾਣੀ ਹੈ ਤੇ ਰੁੱਖ ਤੇ ਕੁੱਖ ਦੋਨਾਂ ਨੂੰ ਸੰਭਾਲਣਾ ਪਏਗਾ। ਰੁੱਖ, ਕੁੱਖ ਤੇ ਪਾਣੀ ਨਾ ਸਾਂਭੇ ਤੇ ਖਤਮ ਕਹਾਣੀ। ਇਹਨਾਂ ਤਿੰਨਾਂ ਨੂੰ ਸੰਭਾਲਣ ਵਾਸਤੇ ਸਾਨੂੰ ਕੰਮ ਕਰਨ ਦੀ ਲੋੜ ਹੈ। ਐਸੇ ਲੜੀ ਤਹਿਤ ਮਿਸ਼ਨ ਸਹਿਯੋਗ ਦੀ ਟੀਮ ਵੱਲੋਂ ਇਸ ਸਾਲ ਜਿਹੜੀ ਮੁਹਿੰਮ ਚਲਾਈ ਗਈ ਆ, ਉਹਦੇ ਵਿੱਚ ਸਿਰਫ ਬੂਟੇ ਲਾਏ ਹੀ ਨਹੀਂ ਗਏ, ਕਿਉਂਕਿ ਲਾਉਣ ਲਈ ਬਹੁਤ ਸਾਰੇ ਲੋਕ ਆ ਜਾਂਦੇ ਆ, ਫੋਟੋਆਂ ਖਿਚਾਉਣ ਲਈ ਬਹੁਤ ਸਾਰੇ ਲੋਕ ਆ ਜਾਂਦੇ ਆ। ਮਿਸ਼ਨ ਸਹਿਯੋਗ ਦੀ ਟੀਮ ਦਾ ਟੀਚਾ ਕਿ ਰੁੱਖ ਲਾਓ ਤੇ ਰੁੱਖ ਬਚਾਓ, ਉਹਨਾਂ ਨੂੰ ਪਾਲੋ। ਇਸੇ ਲੜੀ ਤਹਿਤ ਅਸੀਂ 500 ਲੀਟਰ ਦੀ ਪਾਣੀ ਦੀ ਟੈਂਕੀ ਵੀ ਬਣਾਈ ਹੈ, ਇੱਕ ਮੋਟਰਸਾਈਕਲ ਰੇਹੜੀ ਵੀ ਬਣਾਈ ਆ, ਜਿਹੜੀ ਸਾਡਾ ਬੰਦਾ ਰੋਜ਼ ਜਾਂਦਾ ਜਿੱਥੇ ਜਿੱਥੇ ਪਲਾਂਟੇਸ਼ਨ ਹੋਈ ਆ, ਉੱਥੇ ਬੂਟਿਆਂ ਨੂੰ ਪਾਣੀ ਪਾਉਣ ਵਾਸਤੇ। ਇਸ ਤੋਂ ਇਲਾਵਾ ਅਸੀਂ ਬੂਟਿਆਂ ਨੂੰ ਖਾਦ ਵੀ ਪਾ ਰਹੇ ਹਾਂ, ਬਚਾ ਵੀ ਰਹੇ ਹਾਂ। ਔਰ ਬੜਾ ਦੁੱਖ ਲੱਗਾ ਇਸ ਗੱਲ ਦਾ ਕਿ ਕੁਦਰਤ ਮਾਂ ਨੇ ਕੋਈ ਬੂਟਾ ਨਹੀਂ ਮਾਰਿਆ, ਉਹਨੇ ਸਭ ਬੂਟੇ ਬਚਾਏ। ਇਨਸਾਨ ਰੂਪੀ ਦੈਂਤਾਂ ਨੇ ਬੂਟੇ ਤੋੜ ਦਿੱਤੇ, ਜਿਨ੍ਹਾਂ ਕੋਲੋਂ ਬਚਾਉਣ ਵਾਸਤੇ ਇੱਥੇ ਜਿੱਥੇ ਜਿੱਥੇ ਵੀ ਬੂਟੇ ਪਲਾਂਟੇਸ਼ਨ ਹੋਈ, ਜਿੱਥੇ ਇਨਸਾਨਾਂ ਦਾ ਆਵਾਜਾਈ ਜ਼ਿਆਦਾ, ਉੱਥੇ ਟਰੀ ਗਾਰਡਸ ਨਾਲ ਲਾਏ ਜਾ ਰਹੇ ਆ, ਕਿਉਂਕਿ ਸਾਡਾ ਟੀਚਾ ਇੱਕੋ ਹੀ ਆ ਕਿ ਜਿੰਨੇ ਬੂਟੇ ਲਾਣੇ ਆ, ਓਨੇ ਬੂਟੇ ਪਾਲਣੇ ਵੀ ਆ। ਸੋ ਇੰਨਾ ਹੀ ਮੇਰਾ ਮੈਸੇਜ ਆ ਕਿ ਰੁੱਖ ਲਾਓ ਤੇ ਰੁੱਖ ਬਚਾਓ।
ਕਿ ਜਿਸਮੇਂ ਤੁਸੀਂ ਦੇਖ ਹੀ ਪਾ ਰਹੇ ਹੋ ਕਿ ਦਿਨੋਂ ਦਿਨ ਬੂਟੇ ਘਟਦੇ ਜਾ ਰਹੇ ਆ ਤੇ ਗਰਮੀ ਬਹੁਤ ਵੱਧਦੀ ਜਾ ਰਹੀ ਹੈ। ਤੇ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ, ਉਪਰਾਲਾ ਲੈਣਾ ਚਾਹੀਦਾ ਕਿ ਘੱਟੋ ਘੱਟ ਇੱਕ ਬੂਟਾ ਤੇ ਜ਼ਰੂਰ ਲਾਉਣ ਸਾਰੇ। ਜਿਵੇਂ ਅਸੀਂ ਆਪਣੇ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਹਾਂ, ਉਹਦੇ ਮੌਕੇ ਤੇ ਅਸੀਂ ਇੱਕ ਬੂਟਾ ਜ਼ਰੂਰ ਲਗਾਈਏ ਤੇ ਉਹਨਾਂ ਦੀ ਦੇਖਭਾਲ ਵੀ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਟੇਕ ਕੇਅਰ ਕਰੀਏ, ਜਿਵੇਂ ਅਸੀਂ ਆਪਣੇ ਬੱਚਿਆਂ ਦੀ ਕਰਦੇ ਹਾਂ।
ਤੇ ਮੈਨੂੰ ਉਮੀਦ ਹੈ ਕਿ ਹਰ ਕੋਈ ਇਸ ਉਪਰਾਲੇ ਵਿੱਚ ਸ਼ਾਮਿਲ ਹੋਊਗਾ।
ਗਲੋਬਲ ਵਾਰਮਿੰਗ ਨੂੰ ਦੇਖਦੇ ਹੋਇਆਂ ਸਾਡੀ ਸੰਸਥਾ ਮਿਸ਼ਨ ਸਹਿਯੋਗ ਨੇ ਹਰ ਸਾਲ ਪਲਾਂਟੇਸ਼ਨ ਕਰਦੀ ਹੈ। ਐਤਕੀ ਸਾਲ ਕਿਉਂਕਿ ਬਹੁਤ ਜ਼ਿਆਦਾ ਗਲੋਬਲ ਵਾਰਮਿੰਗ ਹੋਈ ਹੈ, ਪਹਿਲਾਂ ਆਪਾਂ ਕਬੂਤਰਾਂ ਦਾ ਦਾਣਾ ਪਾਣੀ ਪਾਇਆ ਸੀ ਗਰਮੀਆਂ ਦੇ ਵਿੱਚ, ਹੁਣ ਸਾਉਣ ਦੇ ਮਹੀਨੇ ਦੇ ਵਿੱਚ ਜਿਹੜਾ ਦੇਖਿਆ ਕਿ ਇਹ ਜਿਹੜੇ ਬੂਟਿਆਂ ਦਾ ਪਲਾਂਟੇਸ਼ਨ ਜਿਹੜੀ ਹੈ, ਸਾਉਣ ਦੇ ਮਹੀਨੇ 'ਚ ਬੜਾ ਸੁਖਾਵਾਂ ਮਾਹੌਲ ਹੁੰਦਾ ਵਾ। ਇਸ ਮਾਹੌਲ ਨੂੰ ਦੇਖਦਿਆਂ ਹੋਇਆਂ ਜਿਹੜਾ ਹੈਗਾ ਆਪਾਂ ਇਹ ਬੂਟੇ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਸੀ, ਕਿਉਂਕਿ ਆਪਾਂ ਇੱਕ ਮੈਸੇਜ ਦਿੱਤਾ ਸੀ, ਹਰ ਮਨੁੱਖ ਲਾਵੇ ਤੇ ਪਾਲੇ ਇੱਕ ਰੁੱਖ। ਸਾਡੀ ਸੰਸਥਾ ਦੇ ਸਾਰੇ ਮੈਂਬਰਾਂ ਨੇ ਪਲਾਂਟੇਸ਼ਨ ਲਾਉਣ ਦੀ ਮੁਹਿੰਮ ਨੂੰ ਸ਼ੁਰੂ ਕੀਤਾ। ਉਸ ਤੋਂ ਬਾਅਦ ਦੇਖਿਆ ਕਿ ਇਹ ਬੂਟਿਆਂ ਨੂੰ ਲਾ ਤੇ ਦਿੱਤਾ, ਲੇਕਿਨ ਉਹਨਾਂ ਦੀ ਅੱਗੋਂ ਸੰਭਾਲ ਵੀ ਜ਼ਰੂਰੀ ਹੈ। ਲਾਵੇ ਤੇ ਸਾਂਭੇ, ਸਾਂਭਣ ਵਾਸਤੇ ਫਿਰ ਟਰੀ ਗਾਰਡ ਦੀ ਲੋੜ ਪਈ। ਇਸ ਦੇ ਨਾਲ ਨਾਲ ਸਾਡੀ ਸੰਸਥਾ ਵੱਲੋਂ 500 ਲੀਟਰ ਦੀ ਇੱਕ ਪਾਣੀ ਦੀ ਟੈਂਕੀ ਜਿਹੜੀ ਜਿੱਥੇ ਜਿੱਥੇ ਜਿਸ ਇਲਾਕੇ, ਜਿਸ ਤਰ੍ਹਾਂ ਇੱਥੇ ਚਾਟੀਵਿੰਡ ਗੇਟ ਤੇ ਲਗਾਇਆ, ਗਰਵਾਲੀ ਗੇਟ ਤੇ ਲਗਾਇਆ, ਹਕੀਮਾਂ ਵਾਲੇ ਖਜ਼ਾਨੇ ਵਾਲੇ ਗੇਟ ਤੇ, ਜਿੱਥੇ ਜਿੱਥੇ ਵੀ ਪਲਾਂਟੇਸ਼ਨ ਹੋਈ ਹੈ, ਉਸ ਨੂੰ ਹੁਣ ਆਪਾਂ ਪਾਲਣ ਦੀ ਜਿਹੜੀ ਜ਼ਿੰਮੇਵਾਰੀ ਸਾਡੀ ਸੰਸਥਾ ਵੱਲੋਂ ਉਹ ਨਿਭਾਈ ਜਾ ਰਹੀ ਹੈ ਔਰ ਇਹ ਸੰਸਥਾ ਅੱਗੇ ਵੀ ਜਾਰੀ ਰਹੇਗੀ। ਧੰਨਵਾਦ ਜੀ।
ਹਾਂਜੀ, ਸਾਡੇ ਸਾਰਿਆਂ ਦੇ ਫਰਜ਼ ਬਣਦਾ ਕਿ ਅਸੀਂ ਬੂਟੇ ਲਗਾਈਏ। ਅਸੀਂ ਸਿਰਫ ਬੂਟੇ ਲਗਾਉਣੇ ਨਹੀਂ ਹੈ, ਮੁੜ ਕੇ ਇਹਨਾਂ ਦੀ ਕੇਅਰ ਵੀ ਕਰਨੀ ਹੈ, ਧਿਆਨ ਰੱਖਣਾ, ਕਿਉਂਕਿ ਬੂਟੇ ਜਦੋਂ ਲਗਾਏ ਜਾਂਦੇ ਤਾਂ ਉਸ ਤੋਂ ਬਾਅਦ ਉਹਨਾਂ ਦੀ ਦੇਖ ਰੇਖ ਨਹੀਂ ਕੀਤੀ ਜਾਂਦੀ। ਇਸ ਲਈ ਸਾਨੂੰ ਸਾਰਿਆਂ ਨੂੰ ਆਪਣੇ ਬੱਚਿਆਂ ਦੇ ਜਨਮ ਦਿਨ, ਆਪਣੇ ਪੇਰੈਂਟਸ ਦੇ ਜਨਮ ਦਿਨ ਦੀ ਯਾਦ ਵਿੱਚ ਬੂਟੇ ਲਗਾਉਣੇ ਚਾਹੀਦੇ ਹਨ, ਤਾਂ ਕਿ ਜਦੋਂ ਜੋ ਬੱਚੇ ਵੱਡੇ ਹੋਣਗੇ, ਨਾਲ ਨਾਲ ਬੂਟੇ ਵੱਡੇ ਹੋਣਗੇ ਤੇ ਬੱਚੇ ਵੀ ਦੇਖ ਕੇ ਖੁਸ਼ ਹੋਣਗੇ। ਇਸ ਲਈ ਅਸੀਂ ਅੱਜ ਮਿਸ਼ਨ ਸਹਿਯੋਗ ਦੇ ਸਹਿਯੋਗ ਨਾਲ ਬੂਟੇ ਲਗਾ ਰਹੇ ਹਾਂ। ਮੈਂ ਆਪ ਸਭ ਨੂੰ ਇਹੋ ਆਸ ਕਰਦੀ ਹਾਂ ਕਿ ਤੁਸੀਂ ਵੀ ਇਸ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।